ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਨਮਕ ਦੇ ਦੀਵੇ ਵਿੱਚ ਪਾ ਦਿਓ, ਵੱਡੇ ਤੋਂ ਵੱਡਾ ਦੁਸ਼ਮਣ ਵੀ ਤੁਹਾਡੇ ਪੈਰਾਂ ਵਿੱਚ ਬੈਠ ਕੇ ਮਾਫੀ ਮੰਗੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇ, ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਇੱਕ ਮਿੱਟੀ ਦਾ ਦੀਵਾ ਲੈ ਕੇ ਉਸ ਦੇ ਵਿੱਚ ਨਮਕ ਪਾ ਕੇ ਕਰਨਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਜਿੰਨੀਆਂ ਵੀ ਘਰ ਦੇ ਵਿੱਚ ਮੁੱਖ ਪਰੇਸ਼ਾਨੀਆਂ ਚੱਲਦੀਆਂ ਹੋਣਗੀਆਂ ਜਾਂ ਫਿਰ ਤੁਹਾਡੇ ਦੁਸ਼ਮਣ ਹੋਣ, ਜਿਹੜੇ ਲੋਕ ਵੀ ਤੁਹਾਨੂੰ ਕਾਫੀ ਲੰਮੇ ਸਮੇਂ ਤੋਂ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਤੁਸੀਂ ਇਹ ਉਪਾਅ ਉਹਨਾਂ ਦੇ ਲਈ ਜ਼ਰੂਰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ, ਕਦੇ ਵੀ ਤੁਹਾਡਾ ਬੁਰਾ ਕਰਨ ਦੇ ਬਾਰੇ ਨਹੀਂ ਸੋਚਣਗੇ, ਆਪਣੇ ਮਨ ਦੇ ਵਿੱਚ ਮਾੜਾ ਖਿਆਲ ਨਹੀਂ ਲੈ ਕੇ ਆਉਣਗੇ। ਨਮਕ ਜਿਵੇਂ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ, ਸਾਡੇ ਘਰ ਵਿੱਚ ਜਿੰਨੇ ਵੀ ਲੜਾਈ ਝਗੜੇ ਹੁੰਦੇ ਹਨ, ਉਹ ਜਿਵੇਂ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਵੱਧਦੀ ਹੈ ਤਾਂ ਉਸ ਦੇ ਨਾਲ ਸਾਡੇ ਘਰ ਦਾ ਮਾਹੌਲ ਵੀ ਫਿਰ ਖਰਾਬ ਹੋ ਜਾਂਦਾ ਹੈ, ਕਿਉਂਕਿ ਪਰਿਵਾਰ ਦੇ ਵਿੱਚ ਲੜਾਈ ਝਗੜੇ ਤੇ ਕਲੇਸ਼ ਵੱਧ ਜਾਂਦਾ ਹੈ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਵੀ ਪੈ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇਕਰ ਅਸੀਂ ਗੱਲ ਕਰੀਏ ਜੀ ਕਿ ਨਮਕ ਤਾਂ ਸਿਰਫ ਸਾਡੇ ਖਾਣੇ ਨੂੰ ਹੀ ਸਵਾਦ ਬਣਾਉਂਦਾ ਹੈ, ਸਾਡੇ ਖਾਣੇ ਨੂੰ ਸਵਾਦ ਕਰਨ ਦੇ ਵਿੱਚ ਵਰਤਿਆ ਜਾਂਦਾ ਹੈ, ਬਲਕਿ ਸਾਡੀਆਂ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਨੂੰ ਵੀ ਦੂਰ ਕਰ ਸਕਦਾ ਹੈ। ਜੇਕਰ ਅਸੀਂ ਨਮਕ ਦੇ ਨਾਲ ਛੋਟੇ-ਛੋਟੇ ਉਪਾਅ ਟੋਟਕੇ ਕਰਦੇ ਹਾਂ ਤਾਂ ਇਸ ਦੇ ਨਾਲ ਬਹੁਤ ਹੀ ਫਾਇਦਾ ਸਾਬਿਤ ਹੋ ਜਾਵੇਗਾ, ਕਿਉਂਕਿ ਆਪਣੀ ਫੈਮਿਲੀ ਨੂੰ ਕੌਣ ਸਹੀ ਨਹੀਂ ਕਰਨਾ ਚਾਹੁੰਦਾ। ਕਿਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ ਤੇ ਕਿਸ ਸਮੇਂ ਕਰਨਾ ਹੈ, ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਸਾਬਿਤ ਹੋ ਜਾਵੇਗੀ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖ ਸਕਦੇ ਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦੇਣਾ ਜੀ, ਤਾਂ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੋਰ ਵੀ ਕਿਸੇ ਦਾ ਭਲਾ ਹੋ ਜਾਵੇ। ਇਸੇ ਤਰ੍ਹਾਂ ਹੀ ਜੇਕਰ ਹੁਣ ਅਸੀਂ ਗੱਲ ਕਰੀਏ ਜੀ ਕਿ ਨਮਕ ਨੂੰ ਵਾਸਤੂ ਸ਼ਾਸਤਰ ਦੇ ਅਨੁਸਾਰ ਬਹੁਤ ਹੀ ਜ਼ਿਆਦਾ ਉੱਤਮ ਮੰਨਿਆ ਜਾਂਦਾ ਹੈ। ਸਾਡੇ ਘਰ ਦੀ ਆਰਥਿਕ ਸਥਿਤੀ ਨੂੰ ਠੀਕ ਕਰਦਾ ਹੈ, ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਹੁੰਦੀਆਂ ਹਨ ਉਹਨਾਂ ਨੂੰ ਦੂਰ ਕਰਦਾ ਹੈ। ਤੇ ਖਾਸ ਕਰਕੇ ਜੇਕਰ ਤੁਸੀਂ ਦੁਸ਼ਮਣਾਂ ਤੋਂ ਪਰੇਸ਼ਾਨ ਹੋ, ਤੁਹਾਨੂੰ ਕਾਫੀ ਲੰਮੇ ਸਮੇਂ ਤੋਂ ਕਿਸੇ ਨੇ ਪਰੇਸ਼ਾਨ ਕੀਤਾ ਹੋਇਆ ਹੈ, ਤਾਂ ਇੱਕ ਵਾਰ ਨਮਕ ਦਾ ਇਹ ਛੋਟਾ ਜਿਹਾ ਉਪਾਅ ਤੁਸੀਂ ਜ਼ਰੂਰ ਕਰਕੇ ਵੇਖ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਇਹ ਉਪਾਅ ਤੁਹਾਡੀ ਜ਼ਿੰਦਗੀ ਵਿੱਚੋਂ ਤੁਹਾਡੇ ਦੁਸ਼ਮਣਾਂ ਦਾ ਖਾਤਮਾ ਕਰ ਦੇਵੇਗਾ। ਉਹ ਤੁਹਾਡੇ ਲਈ ਫਿਰ ਕਦੇ ਵੀ ਗਲਤ ਨਹੀਂ ਸੋਚਣਗੇ ਤੇ ਨਾ ਕਰਨ ਬਾਰੇ ਹੀ ਕੁਝ ਸੋਚ ਸਕਦੇ ਹਨ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਲੱਗਦਾ ਜਿਵੇਂ ਸਾਡੇ ਘਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ ਜਾਂ ਫਿਰ ਦੁਸ਼ਮਣ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਹਨ। ਤੇ ਕਈਆਂ ਦਾ ਇਹ ਵੀ ਆਖਣਾ ਹੁੰਦਾ ਹੈ ਜੀ ਕਿ ਸਾਡੇ ਘਰ ਦੇ ਬਾਹਰ ਕੁਝ ਨਾ ਕੁਝ ਸੁੱਟ ਕੇ ਟੂਣਾ ਕਰਕੇ ਲੋਕ ਚਲੇ ਜਾਂਦੇ ਹਨ, ਇਸ ਕਰਕੇ ਫਿਰ ਸਾਡਾ ਕਾਰੋਬਾਰ ਉੱਥੇ ਹੀ ਰੁਕ ਜਾਂਦਾ ਹੈ, ਸਾਡੇ ਘਰ ਵਿੱਚ ਬੜੀ ਜ਼ਿਆਦਾ ਲੜਾਈ ਝਗੜੇ ਤੇ ਬਿਮਾਰੀਆਂ ਵੱਧ ਜਾਂਦੀਆਂ ਹਨ। ਜਿਵੇਂ ਕਿ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਜੀ ਸਾਡੇ ਘਰ ਦੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਈਆਂ ਗਈਆਂ ਹਨ, ਇਸ ਦੇ ਕਾਰਨ ਨਾ ਤਾਂ ਸਾਡੇ ਘਰ ਵਿੱਚ ਪੈਸਾ ਰੁਕਦਾ ਹੈ ਤੇ ਸਾਨੂੰ ਕਰਜ਼ੇ ਵਰਗੀਆਂ ਸਮੱਸਿਆਵਾਂ ਦਾ ਵੀ ਬੜਾ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਹੈ। ਜਿਵੇਂ ਕਈਆਂ ਦੀ ਜੌਬ ਨਹੀਂ ਲੱਗਦੀ, ਜੇਕਰ ਲੱਗੀ ਵੀ ਹੋਵੇ ਜੌਬ ਤਾਂ ਛੁੱਟ ਜਾਂਦੀ ਹੈ। ਘਰ ਦੇ ਵਿੱਚ ਪਰਿਵਾਰਕ ਮੈਂਬਰ ਸਾਰੇ ਹੀ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਜਾਂਦੇ ਹਨ। ਤੇ ਜਦੋਂ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਤਾਂ ਫਿਰ ਘਰ ਦੇ ਵਿੱਚ ਕਦੇ ਵੀ ਸੁੱਖ ਸਮਰਿੱਧੀ ਨਹੀਂ ਆਉਂਦੀ। ਨਾ ਹੀ ਉਸ ਘਰ ਵਿੱਚ ਪੈਸਾ ਰੁਕਦਾ ਹੈ ਤੇ ਨਾ ਹੀ ਘਰ ਵਿੱਚ ਕਦੇ ਬਰਕਤ ਪੈਂਦੀ ਹੈ। ਜਦੋਂ ਘਰ ਦੇ ਵਿੱਚ ਬਰਕਤ ਹੀ ਨਾ ਰਹੀ ਤਾਂ ਪੈਸਾ ਕਿੱਥੋਂ ਆਵੇਗਾ? ਹੁਣ ਜੇਕਰ ਗੱਲ ਕਰੀਏ ਜੀ ਇਸ ਦੇ ਪਿੱਛੇ ਕਾਰਨ ਕੀ ਹੋ ਸਕਦੇ ਹਨ, ਜਾਂ ਤਾਂ ਸਾਡੇ ਘਰ ਵਿੱਚ ਨਕਾਰਾਤਮਕ ਊਰਜਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਸਾਡੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਹੁੰਦੀਆਂ ਹਨ ਤੇ ਫਿਰ ਸਾਡੇ ਉੱਪਰ ਕਿਸੇ ਦਾ ਕੀਤਾ ਕਰਾਇਆ ਹੁੰਦਾ ਹੈ। ਫਿਰ ਸਾਡੇ ਗੁਪਤ ਦੁਸ਼ਮਣ ਹਨ ਜੋ ਸਾਡੀ ਪਿੱਠ ਪਿੱਛੇ ਸਾਡੇ ਤੇ ਵਾਰ ਕਰਦੇ ਹਨ। ਜਦੋਂ ਸਾਡੇ ਤੇ ਇਹ ਸਾਰੀਆਂ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ ਹਨ ਤਾਂ ਇਸੇ ਤਰ੍ਹਾਂ ਜਿਹੜੇ ਗੁਪਤ ਦੁਸ਼ਮਣ ਵੀ ਹੁੰਦੇ ਹਨ ਉਹ ਵੀ ਫਿਰ ਖੜ੍ਹੇ ਹੋ ਜਾਂਦੇ ਹਨ, ਤੁਹਾਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖਣ ਵਿੱਚ ਖੁਸ਼ ਹੁੰਦੇ ਹਨ। ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡੇ ਘਰ ਜੋ ਵੀ ਕੁਝ ਹੋਇਆ ਹੈ ਕਿਸੇ ਨੇ ਕੁਝ ਕੀਤਾ ਕਰਾਇਆ ਹੈ। ਤੇ ਇਹ ਦੁਸ਼ਮਣ ਤੁਹਾਡੇ ਆਂਢ ਗੁਆਂਢ ਰਿਲੇਟਿਵ ਦੇ ਵਿੱਚੋਂ ਵੀ ਹੋ ਜਾਂਦੇ ਹਨ। ਫਿਰ ਜਿੱਥੇ ਵੀ ਤੁਹਾਡੇ ਕੋਈ ਬਿਜ਼ਨਸ ਦੀ ਦੁਕਾਨ ਹੈ ਜਾਂ ਫਿਰ ਜਿੱਥੇ ਕੋਈ ਜੌਬ ਕਰਦੇ ਹੋ, ਕਿਤੇ ਵੀ ਹੋ ਸਕਦੇ ਹਨ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਹਰ ਇੱਕ ਵਿਅਕਤੀ ਦੁਸ਼ਮਣ ਵੀ ਨਹੀਂ ਹੁੰਦਾ, ਪਰ ਅੱਜ ਕੱਲ੍ਹ ਤਾਂ ਕਲਯੁੱਗ ਦਾ ਸਮਾਂ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਹਰ ਵਿਅਕਤੀ ਮਿੱਤਰ ਵੀ ਨਹੀਂ ਬਣਦਾ। ਬਹੁਤ ਵਾਰ ਕੀ ਹੁੰਦਾ ਹੈ, ਸਾਡੇ ਵਾਂਗ ਸਾਡੇ ਹੀ ਦੋਸਤ ਜਿਹੜੇ ਹਨ ਦੁਸ਼ਮਣ ਹੁੰਦੇ ਹਨ, ਜਿਹੜੇ ਹੱਥ ਮਿਲਾ ਲੈਂਦੇ ਹਨ ਦੋਸਤੀ ਦਾ ਪਰ ਨਿਭਾਉਂਦੇ ਦੁਸ਼ਮਣੀ ਹਨ। ਇਹੋ ਜਿਹੇ ਲੋਕ ਹੀ ਸਾਨੂੰ ਫਿਰ ਨੁਕਸਾਨ ਪਹੁੰਚਾਉਣ ਬਾਰੇ ਸੋਚਦੇ ਰਹਿੰਦੇ ਹਨ, ਜਿਸ ਕਰਕੇ ਸਾਨੂੰ ਕਿਸੇ ਵੀ ਗੱਲ ਦੀ ਭਿਣਕ ਨਹੀਂ ਲੱਗਦੀ।
ਉਹ ਵਿਅਕਤੀ ਅੰਦਰ ਹੀ ਅੰਦਰ ਤੁਹਾਨੂੰ ਬਰਬਾਦ ਕਰਨਾ ਚਾਹੁੰਦਾ ਹੁੰਦਾ ਹੈ, ਆਪਣੇ ਮਨ ਅੰਦਰ ਤੁਹਾਡੇ ਪ੍ਰਤੀ ਦੁਸ਼ਮਣੀ ਨਿਭਾਉਣਾ ਚਾਹੁੰਦਾ ਹੈ। ਪਰ ਇਸ ਸਮੇਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਕੇ ਵੇਖ ਸਕਦੇ ਹੋ, ਕਿਉਂਕਿ ਜੋ ਵਿਅਕਤੀ ਦੂਸਰਿਆਂ ਦਾ ਲਈ ਟੋਆ ਪੁੱਟਦਾ ਹੈ, ਉਹ ਉਸੇ ਹੀ ਟੋਏ ਵਿੱਚ ਫਿਰ ਆਪ ਡਿੱਗ ਕੇ ਖਤਮ ਹੁੰਦਾ ਹੈ। ਇਹ ਗੱਲ ਤਾਂ ਬਿਲਕੁਲ ਸੱਚ ਹੈ। ਭਾਵੇਂ ਕਿੰਨਾ ਵੀ ਕਲਯੁੱਗ ਦਾ ਸਮਾਂ ਕਿਉਂ ਨਾ ਆ ਜਾਵੇ, ਤਾਂ ਹਮੇਸ਼ਾ ਹੀ ਸੱਚ ਦੀ ਜਿੱਤ ਹੁੰਦੀ ਹੈ। ਤੇ ਜਿਹੜੇ ਲੋਕ ਗਲਤ ਰਸਤੇ ਤੇ ਚੱਲ ਕੇ ਕਿਸੇ ਦਾ ਮਾੜਾ ਕਰਦੇ ਹਨ, ਉਹਨਾਂ ਦਾ ਵੀ ਬੁਰਾ ਹੁੰਦਾ ਹੈ, ਕਿਉਂਕਿ ਮਾੜੀ ਚੀਜ਼ ਦਾ ਸਾਨੂੰ ਨਤੀਜਾ ਮਾੜਾ ਹੀ ਮਿਲਦਾ ਹੈ। ਭਾਵੇਂ ਤਾਂ ਉਸੇ ਸਮੇਂ ਹੀ ਮਿਲ ਜਾਵੇ, ਭਾਵੇਂ ਕੁਝ ਸਮਾਂ ਰੁਕ ਕੇ ਮਿਲੇ। ਇਸੇ ਤਰ੍ਹਾਂ ਹੀ ਇਸ ਉਪਾਅ ਨੂੰ ਆਪਣੇ ਘਰ ਵਿੱਚ ਬੈਠ ਕੇ ਹੀ ਤੁਸੀਂ ਕਰਨਾ ਹੈ। ਭਾਵੇਂ ਇਹ ਤਾਂ ਤੁਹਾਡੇ ਗੁਪਤ ਦੁਸ਼ਮਣ ਹਨ ਤੇ ਭਾਵੇਂ ਸਾਹਮਣੇ ਤੋਂ ਹਨ, ਘਰ ਵਿੱਚ ਬੈਠ ਕੇ ਹੀ ਤੁਸੀਂ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਜਿਵੇਂ ਹੀ ਤੁਸੀਂ ਕਰੋਗੇ, ਤੁਹਾਡੇ ਦੁਸ਼ਮਣ ਉਹਨਾਂ ਦੀ ਸ਼ਕਤੀ ਤੁਰੰਤ ਖਤਮ ਹੋ ਜਾਵੇਗੀ, ਉਹਨਾਂ ਦੀ ਸਾਰੀ ਆਕੜ ਦੂਰ ਹੋ ਜਾਵੇਗੀ, ਕਿਉਂ ਨਮਕ ਦੇ ਵਿੱਚ ਐਸਾ ਉਪਾਅ ਕਰਨ ਦੇ ਚਮਤਕਾਰੀ ਲਾਭ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਮੁੱਠੀ ਨਮਕ ਦੀ ਲੈਣੀ ਹੈ ਤੇ ਨਮਕ ਉਹੀ ਲੈਣਾ ਹੈ ਜੋ ਅਸੀਂ ਖਾਣੇ ਵਿੱਚ ਸਮੁੰਦਰੀ ਨਮਕ ਦਾ ਇਸਤੇਮਾਲ ਕਰਦੇ ਹਾਂ। ਤੁਹਾਡੇ ਘਰ ਦੇ ਵਿੱਚ ਹੋਵੇਗਾ ਰਸੋਈ ਵਿੱਚੋਂ, ਉੱਥੋਂ ਤੁਸੀਂ ਇੱਕ ਮੁੱਠੀ ਨਮਕ ਦੀ ਲੈ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਮਿੱਟੀ ਦਾ ਦੀਵਾ। ਮਿੱਟੀ ਦਾ ਜਿਹੜਾ ਦੀਵਾ ਹੈ ਉਹ ਤੁਸੀਂ ਲੈਣਾ ਹੈ, ਭਾਵੇਂ ਛੋਟਾ ਹੋਵੇ ਤੇ ਭਾਵੇਂ ਵੱਡਾ। ਜਦੋਂ ਅਸੀਂ ਦੀਵਾਲੀ ਦੇ ਸਮੇਂ ਮਾਤਾ ਲਕਸ਼ਮੀ ਜੀ ਦੀ ਪੂਜਾ ਦੇ ਲਈ ਇਸਤੇਮਾਲ ਕਰਦੇ ਹਾਂ, ਉਹ ਵਾਲਾ ਦੀਵਾ ਵੀ ਤੁਸੀਂ ਲੈ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਕੀ ਚਾਹੀਦਾ ਹੈ? ਇੱਕ ਵਾਈਟ ਪੇਪਰ, ਬਿਲਕੁਲ ਜਿਹੜਾ ਪਲੇਨ ਹੋਵੇ, ਉਸ ਦੇ ਉੱਪਰ ਕੋਈ ਵੀ ਲਾਈਨ ਨਹੀਂ ਹੋਣੀ ਚਾਹੀਦੀ। ਤੇ ਇੱਕ ਤੁਹਾਨੂੰ ਚਾਹੀਦਾ ਹੈ ਬਲੈਕ ਕਲਰ ਦੀ ਕੋਈ ਵੀ ਚੀਜ਼, ਚਾਹੇ ਤੁਸੀਂ ਸਕੈਚ ਲੈ ਲਓ, ਪੈਨ ਲੈ ਲਓ ਜਾਂ ਮਾਰਕਰ ਵੀ ਲੈ ਸਕਦੇ ਹੋ, ਕੱਜਲ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਤੁਸੀਂ ਘਰ ਦੇ ਵਿੱਚ ਐਸੇ ਰੂਮ ਦੇ ਵਿੱਚ ਰੱਖਣੀਆਂ ਹਨ ਜਿੱਥੇ ਤੁਸੀਂ ਘਰ ਦੇ ਵਿੱਚ ਜਿੱਥੇ ਬੈਠ ਕੇ ਕੋਈ ਵੀ ਤੁਹਾਨੂੰ ਡਿਸਟਰਬ ਨਾ ਕਰੇ, ਤੇ ਇਹੋ ਜਿਹਾ ਰੂਮ ਹੋਣਾ ਚਾਹੀਦਾ ਹੈ। ਇਹ ਚਾਰੇ ਚੀਜ਼ਾਂ ਲੈ ਕੇ ਬੈਠ ਜਾਣਾ ਹੈ ਤੇ ਰੂਮ ਨੂੰ ਤੁਸੀਂ ਲੌਕ ਕਰ ਲੈਣਾ ਹੈ। ਇਸ ਦੇ ਲਈ ਤੁਸੀਂ ਉਪਾਅ ਕਰਦੇ ਸਮੇਂ ਤਾਂ ਕਿ ਤੁਹਾਨੂੰ ਕੋਈ ਵੀ ਡਿਸਟਰਬ ਨਾ ਕਰੇ, ਇਸ ਕਰਕੇ ਤੁਸੀਂ ਰੂਮ ਨੂੰ ਅੰਦਰੋਂ ਲੌਕ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਤੁਸੀਂ ਕਾਗਜ਼ ਜਿਹੜਾ ਲਿਆ ਸੀ, ਉਸ ਕਾਗਜ਼ ਦੇ ਉੱਪਰ ਜੋ ਵੀ ਤੁਸੀਂ ਜਾਣਦੇ ਹੋ ਇਹ ਵਿਅਕਤੀ ਤੁਹਾਡਾ ਦੁਸ਼ਮਣ ਹੈ, ਉਸ ਦਾ ਨਾਮ ਤੁਸੀਂ ਬਲੈਕ ਕਲਰ ਦੇ ਸਕੈਚ ਦੇ ਨਾਲ ਲਿਖ ਸਕਦੇ ਹੋ ਉਸ ਵਾਈਟ ਪੇਪਰ ਦੇ ਉੱਪਰ। ਜੇਕਰ ਤੁਸੀਂ ਨਹੀਂ ਜਾਣਦੇ ਕਿ ਤੁਹਾਡਾ ਦੁਸ਼ਮਣ ਕੌਣ ਹੈ, ਤਾਂ ਗੁਪਤ ਦੁਸ਼ਮਣ ਵੀ ਲਿਖ ਸਕਦੇ ਹੋ। ਭਾਵੇਂ ਜਿੰਨੇ ਵੀ ਦੁਸ਼ਮਣ ਹੋਣਗੇ ਤੁਹਾਡੇ, ਉਹ ਇੱਕ ਵਾਰ ਲਿਖੇ ਜਾਣਗੇ, ਉਪਾਅ ਦੇ ਵਿੱਚ ਆ ਜਾਣਗੇ। ਤੇ ਜੇਕਰ 4 ਤੋਂ 5 ਦੁਸ਼ਮਣ ਹਨ, ਉਹਨਾਂ ਦਾ ਵੀ ਐਗਜ਼ੈਕਟ ਨਾਮ ਪਤਾ ਹੈ ਜੇਕਰ, ਤੇ ਤੁਸੀਂ ਲਿਖ ਸਕਦੇ ਹੋ।
ਜੇਕਰ ਤੁਹਾਡੇ ਦੁਸ਼ਮਣ ਵੱਧ ਹਨ ਤਾਂ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਪਤਾ, ਸਹੀ ਨਾਮ ਲਿਖ ਸਕਦੇ ਹੋ ਤੇ ਜਾਂ ਫਿਰ ਗੁਪਤ ਦੁਸ਼ਮਣ ਵੀ ਲਿਖ ਸਕਦੇ ਹੋ। ਜੇਕਰ 5 ਤੋਂ ਉੱਪਰ ਹਨ ਤਾਂ ਤੁਸੀਂ ਦੁਸ਼ਮਣ ਹੀ ਲਿਖਣੇ ਹਨ, ਫਿਰ ਨਾਮ ਨਹੀਂ ਲਿਖਣਾ, ਭਾਵੇਂ ਤੁਸੀਂ ਨਾਮ ਜਾਣਦੇ ਵੀ ਹੋ। ਇਸੇ ਤਰ੍ਹਾਂ ਹੀ ਇਹ ਜਿਹੜਾ ਕਾਗਜ਼ ਹੈ ਜਿਹਦੇ ਉੱਪਰ ਤੁਸੀਂ ਦੁਸ਼ਮਣ ਲਿਖਿਆ ਹੈ ਜਾਂ ਦੁਸ਼ਮਣ ਦਾ ਨਾਮ ਲਿਖਿਆ ਹੈ, ਤੁਸੀਂ ਨੀਚੇ ਧਰਤੀ ਤੇ ਰੱਖ ਲੈਣਾ ਹੈ। ਇਹ ਪੇਪਰ ਨੀਚੇ ਰੱਖ ਕੇ ਉਸ ਉੱਪਰ ਜਿੱਥੇ ਦੁਸ਼ਮਣ ਲਿਖੇ ਸਨ ਉਸ ਦੇ ਉੱਪਰ ਤੁਸੀਂ ਜੋ ਮਿੱਟੀ ਦਾ ਦੀਵਾ ਲਿਆ ਹੈ ਉਸ ਨੂੰ ਰੱਖ ਲੈਣਾ ਹੈ। ਇਸੇ ਤਰ੍ਹਾਂ ਹੀ ਉੱਪਰ ਦੀਵਾ ਰੱਖਣ ਤੋਂ ਬਾਅਦ ਜਿਹੜੀ ਤੁਸੀਂ ਇੱਕ ਮੁੱਠੀ ਨਮਕ ਦੀ ਲਈ ਹੈ, ਉਸ ਮੁੱਠੀ ਨਮਕ ਨੂੰ ਇਸ ਤਰੀਕੇ ਦੇ ਨਾਲ ਦੀਵੇ ਦੇ ਵਿੱਚ ਪਾ ਦੇਣਾ ਹੈ। ਨਾਲ ਹੀ ਉਸ ਦੀਵੇ ਦੇ ਵਿੱਚ ਚਾਵੇਂ ਨਮਕ ਜਿੱਦਾਂ ਹੀ ਡਿੱਗੇਗਾ, ਇਸ ਦੇ ਨਾਲ ਥੋੜ੍ਹਾ ਜਿਹਾ ਨਮਕ ਸਾਈਡਾਂ ਤੇ ਵੀ ਥੋੜ੍ਹਾ ਜਿਹਾ ਪੇਪਰ ਦੇ ਉੱਪਰ ਡਿੱਗ ਸਕਦਾ ਹੈ। ਦੁਸ਼ਮਣ ਜਿੱਥੇ ਤੁਸੀਂ ਲਿਖੇ ਹੋਏ ਹਨ ਉਹਦੇ ਉੱਪਰ ਵੀ ਥੋੜ੍ਹਾ ਜਿਹਾ ਨਮਕ ਡੁੱਲਣਾ ਚਾਹੀਦਾ ਹੈ। ਇਸ ਤਰੀਕੇ ਨਾਲ ਉਸ ਦੀਵੇ ਵਿੱਚ ਨਮਕ ਪਾਉਣਾ ਹੈ। ਇਸੇ ਤਰ੍ਹਾਂ ਹੀ ਉਸ ਦੀਵੇ ਨੂੰ ਨਮਕ ਦੇ ਨਾਲ ਭਰ ਦੇਣਾ ਹੈ ਤੇ ਜਦੋਂ ਨਮਕ ਨੂੰ ਦੀਵੇ ਵਿੱਚ ਪਾਓਗੇ ਤਾਂ ਤੁਸੀਂ 5 ਵਾਰ ਦੁਸ਼ਮਣ ਦਾ ਨਾਮ ਬੋਲਣਾ ਹੈ ਜਾਂ ਗੁਪਤ ਦੁਸ਼ਮਣ ਵੀ ਬੋਲ ਸਕਦੇ ਹੋ। 5 ਵਾਰ ਇਸੇ ਤਰੀਕੇ ਨਾਲ ਕਾਗਜ਼ ਨੂੰ ਤੁਸੀਂ ਸਮੇਤ ਦੀਵੇ ਦੇ ਆਪਣੇ ਬਾਥਰੂਮ ਦੇ ਵਿੱਚ ਇਸ ਨੂੰ ਕਾਗਜ਼ ਨੂੰ ਸਮੇਤ ਇਸੇ ਤਰੀਕੇ ਨਾਲ ਜਿਵੇਂ ਤੁਸੀਂ ਚੁੱਕੋਗੇ ਉਵੇਂ ਹੀ ਰੱਖ ਆਉਣਾ ਹੈ। ਜੇਕਰ ਬਾਥਰੂਮ ਦੇ ਵਿੱਚ ਤੁਹਾਡੇ ਕਿਤੇ ਰੱਖਣ ਦੀ ਜਗ੍ਹਾ ਨਹੀਂ ਹੈਗੀ ਤਾਂ ਤੁਹਾਡੇ ਜੋ ਵੀ ਖਰਾਬ ਨਾ ਹੋਵੇ, ਤੁਸੀਂ ਇੱਕ ਪਲੇਟ, ਇੱਕ ਕਾਗਜ਼ ਉਸ ਉੱਪਰ ਰੱਖ ਕੇ ਆ ਸਕਦੇ ਹੋ। ਉੱਪਰੋਂ ਦੀ ਢੱਕ ਕੇ ਤੁਸੀਂ ਬਾਥਰੂਮ ਵਿੱਚ ਰੱਖ ਕੇ ਆ ਸਕਦੇ ਹੋ। ਇਸ ਉੱਪਰ ਕਰਨ ਦੇ ਸਮੇਂ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ। ਇਸ ਉਪਾਅ ਨੂੰ ਤੁਸੀਂ ਰਾਤ ਸਮੇਂ ਕਰਨਾ ਹੈ। ਜੋ ਇਹ ਤੁਸੀਂ ਬਾਅਦ ਵਿੱਚ ਬਾਥਰੂਮ 'ਚ ਨਮਕ ਰੱਖ ਰਹੇ ਹੋ, ਇੱਕ ਦੀਵੇ ਦੇ ਅੰਦਰ ਪਾ ਕੇ ਹੀ ਇਸ ਨੂੰ ਪੂਰੀ ਰਾਤ ਹੀ ਉੱਥੇ ਰੱਖਿਆ ਰਹਿਣ ਦੇਣਾ ਹੈ। ਸਾਰੀ ਰਾਤ ਰੱਖਣ ਤੋਂ ਬਾਅਦ ਅਗਲੇ ਦਿਨ ਦੀ ਸਵੇਰ ਹੋਣ ਤੇ ਤੁਸੀਂ ਇਸ ਨਮਕ ਨੂੰ ਚੁੱਕਣਾ ਹੈ। ਨਮਕ ਨੂੰ ਇੱਥੋਂ ਚੁੱਕ ਕੇ ਉਸ ਨੂੰ ਵਾਸ਼ ਬੇਸਿਨ ਵਿੱਚ ਪਾ ਦੇਣਾ ਹੈ। ਕਹਿਣ ਤੋਂ ਬਾਅਦ ਨਮਕ ਨੂੰ ਜਲ ਪ੍ਰਵਾਹ ਕਰ ਦੇਣਾ ਹੈ। ਜੋ ਵੀ ਤੁਹਾਡੇ ਘਰ ਵਾਸ਼ ਬੇਸਿਨ ਬਣਿਆ ਹੋਇਆ ਹੈ ਜਾਂ ਫਿਰ ਟੈਂਕੀ ਦਾ ਕੋਈ ਵੀ ਨਲਕਾ ਬਣਿਆ ਹੋਇਆ ਹੈ, ਨਮਕ ਨੂੰ ਥੱਲੇ ਸੁੱਟ ਕੇ ਉੱਪਰੋਂ ਪਾਣੀ ਚਲਾ ਦੇਣਾ ਹੈ। ਇਸ ਦੇ ਨਾਲ ਤੁਹਾਡੇ ਦੁਸ਼ਮਣਾਂ ਦਾ ਨਾਸ਼ ਹੋ ਜਾਵੇਗਾ। ਉਹ ਪਰਚੀ ਦੇ ਛੋਟੇ-ਛੋਟੇ ਟੁਕੜੇ ਕਰਕੇ ਉਸ ਨੂੰ ਕੂੜੇਦਾਨ ਵਿੱਚ ਸੁੱਟ ਦੇਣਾ ਹੈ। ਸਾਡੇ ਘਰ ਤੋਂ ਬਾਹਰ ਕਈ ਵਾਰ ਡਸਟਬਿਨ ਸ਼ਹਿਰਾਂ ਦੇ ਵਿੱਚ ਪਾਏ ਜਾਂਦੇ ਹਨ, ਉੱਥੇ ਵੀ ਛੋਟੇ-ਛੋਟੇ ਟੁਕੜੇ ਕਰਕੇ ਤੁਸੀਂ ਸੁੱਟ ਕੇ ਆ ਸਕਦੇ ਹੋ। ਆਪਣੇ ਘਰ ਤੋਂ ਬਾਹਰ ਵੀ ਇਸ ਉਪਾਅ ਨੂੰ ਇੱਕ ਵਾਰ ਹੀ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਇਸਤਰੀ ਜਾਂ ਪੁਰਸ਼ ਕੋਈ ਵੀ ਕਰ ਸਕਦਾ ਹੈ। ਇਸ ਨੂੰ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ। ਇਸੇ ਤਰੀਕੇ ਨਾਲ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ ਤੇ ਜੋ ਵੀ ਕੀਤਾ ਕਰਵਾਇਆ ਹੋਵੇਗਾ ਉਸੇ ਕੋਲ ਹੀ ਵਾਪਸ ਮੁੜ ਜਾਵੇਗਾ ਜਿਸ ਨੇ ਕੀਤਾ ਸੀ। ਇਸ ਤੋਂ ਇਲਾਵਾ ਤੁਹਾਡੀ ਕੋਈ ਫੈਕਟਰੀ, ਕੋਈ ਸ਼ਾਪ ਹੈ, ਕੋਈ ਬਿਜ਼ਨਸ ਹੈ ਜਿੱਥੇ ਤੁਸੀਂ ਆਪਣਾ ਕਾਰੋਬਾਰ ਕਰਦੇ ਹੋ, ਉੱਥੇ ਵੀ ਇਹ ਉਪਾਅ ਕਰ ਸਕਦੇ ਹੋ। ਤੁਹਾਡਾ ਰੁਕਿਆ ਹੋਇਆ ਕਾਰੋਬਾਰ ਦੁਬਾਰਾ ਚੱਲਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਕਰਕੇ ਜ਼ਰੂਰ ਵੇਖ ਲੈਣਾ।
ਸਾਡੀ ਅੱਜ ਦੀ ਇਹ ਛੋਟੀ ਜਿਹੀ ਵੀਡੀਓ, ਛੋਟੇ ਜਿਹੇ ਉਪਾਅ ਜਿਹੜੇ ਹਨ, ਤੁਹਾਡੇ ਲਈ ਬੜੇ ਹੀ ਫਾਇਦੇਮੰਦ ਸਾਬਿਤ ਹੋ ਜਾਣਗੇ। ਧੰਨਵਾਦ।